ਸਤਿ ਸ਼੍ਰੀ ਅਕਾਲ। ਦਿਵਾਲੀ ਵਾਲੇ ਦਿਨ ਤੁਲਸੀ ਦੇ ਪੌਦੇ ਕੋਲ ਕਰ ਦਿਓ ਇਹ ਕੰਮ, ਤੁਹਾਡੇ ਘਰ ਵਿੱਚ ਧਨ, ਸੁੱਖ, ਸ਼ਾਂਤੀ ਲਿਆਉਂਦਾ ਹੈ ਇਹ ਕੰਮ। ਦੋਸਤੋ, ਜਿਵੇਂ ਅਸੀਂ ਸਭ ਜਾਣਦੇ ਹਾਂ ਕਿ ਤੁਲਸੀ ਦਾ ਪੌਦਾ ਘਰ ਵਿੱਚ ਸ਼ੁਭਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ, ਜਿੱਥੇ ਤੁਲਸੀ ਹੋਵੇ ਉੱਥੇ ਨਕਾਰਾਤਮਕ ਊਰਜਾ ਨੇੜੇ ਵੀ ਨਹੀਂ ਆਉਂਦੀ। ਤੇ ਦਿਵਾਲੀ ਜੋ ਮਾਂ ਲਕਸ਼ਮੀ ਨੂੰ ਖੁਸ਼ ਕਰਨ ਦਾ ਦਿਨ ਹੈ, ਉਸ ਦਿਨ ਤੁਸੀਂ ਤੁਲਸੀ ਤੇ ਇੱਕ ਵਿਸ਼ੇਸ਼ ਕੰਮ ਕਰਨਾ ਹੈ ਜਿਸ ਨਾਲ ਮਾਂ ਲਕਸ਼ਮੀ ਖੁਸ਼ ਹੋ ਜਾਵੇਗੀ। ਸ਼ਾਮ ਨੂੰ ਦਿਵਾਲੀ ਵਾਲੇ ਦਿਨ ਜਦੋਂ ਤੁਸੀਂ ਘਰ ਦੀ ਲਕਸ਼ਮੀ ਦੀ ਪੂਜਾ ਕਰ ਲਓ ਤਾਂ ਤੁਲਸੀ ਦੇ ਪੌਦੇ ਕੋਲ ਜਾਓ, ਉਸ ਨੂੰ ਗੰਗਾ ਜਲ ਨਾਲ ਜਾਂ ਸਾਫ਼ ਪਾਣੀ ਨਾਲ ਧੋਵੋ ਅਤੇ ਉਸ ਦੇ ਕੋਲ ਇੱਕ ਦੀਵਾ ਜਲਾਓ, ਚਾਹੇ ਦੇਸੀ ਘਿਓ ਦਾ ਹੋਵੇ ਜਾਂ ਫਿਰ ਸਰ੍ਹੋਂ ਦੇ ਤੇਲ ਦਾ। ਉਸ ਵੇਲੇ ਮਾਂ ਲਕਸ਼ਮੀ ਦਾ ਨਾਮ ਲੈਂਦੇ ਹੋਏ ਮੰਤਰ ਜਾਪ ਕਰੋ, ਓਮ ਤੁਲਸੀ ਮਾਤੈ ਨਮः। ਫਿਰ ਤੁਲਸੀ ਮਾਂ ਨੂੰ ਮਿੱਠਾ ਭੋਗ ਲਵਾਓ ਤੇ ਮਨ ਵਿੱਚ ਸਾਫ਼ ਇੱਛਾ ਰੱਖੋ, ਮੇਰੇ ਘਰ ਵਿੱਚ ਕਦੇ ਸੁੱਖ ਤੇ ਧਨ ਦੀ ਕਮੀ ਨਾ ਹੋਵੇ। ਕਿਹਾ ਜਾਂਦਾ ਹੈ ਕਿ ਜਿਸ ਵਿਅਕਤੀ ਨੇ ਦਿਵਾਲੀ ਦੀ ਰਾਤ ਤੁਲਸੀ ਮਾਤਾ ਦੇ ਚਰਨਾਂ ਵਿੱਚ ਦੀਵਾ ਜਲਾਇਆ ਹੈ, ਉਸ ਦੇ ਘਰ ਵਿੱਚ ਮਾਂ ਲਕਸ਼ਮੀ ਸਦਾ ਲਈ ਵਾਸਾ ਕਰਦੀ ਹੈ। ਹੁਣ ਤੁਹਾਨੂੰ ਅਸੀਂ ਇੱਕ ਛੋਟੀ ਜਿਹੀ ਵਾਸਤੂ ਟਿੱਪ ਦਿੰਨੇ ਹਾਂ। ਤੁਲਸੀ ਦਾ ਪੌਦਾ ਹਮੇਸ਼ਾ ਪੂਰਬ ਜਾਂ ਉੱਤਰ ਦਿਸ਼ਾ ਵਿੱਚ ਰੱਖੋ। ਇਸ ਨਾਲ ਘਰ ਵਿੱਚ ਪੋਜ਼ਿਟਿਵ ਐਨਰਜੀ ਬਣੀ ਰਹਿੰਦੀ ਹੈ ਤੇ ਸਭ ਤੋਂ ਜ਼ਰੂਰੀ ਗੱਲ, ਇਹ ਕੰਮ ਨੂੰ ਸੱਚੇ ਮਨ ਨਾਲ ਕਰੋ, ਕਿਉਂਕਿ ਜਿੱਥੇ ਭਗਤੀ ਹੋਵੇ ਉੱਥੇ ਮਾਂ ਲਕਸ਼ਮੀ ਆਪ ਆਉਂਦੀ ਹੈ। ਦੋਸਤੋ, ਦਿਵਾਲੀ ਚਾਨਣ ਦਾ ਹੀ ਨਹੀਂ, ਪਵਿੱਤਰ ਇਰਾਦਿਆਂ ਦਾ ਵੀ ਤਿਉਹਾਰ ਹੈ। ਇਸ ਦਿਵਾਲੀ ਤੁਲਸੀ ਕੋਲ ਇੱਕ ਦੀਵਾ ਜ਼ਰੂਰ ਜਗਾਉਣਾ ਤੇ ਵੇਖਣਾ ਤੁਹਾਡੇ ਘਰ ਖੁਸ਼ਹਾਲੀ, ਧਨ ਤੇ ਸੁੱਖ ਸ਼ਾਂਤੀ ਆਪ ਚੱਲ ਕੇ ਆਵੇਗੀ। ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।